ਬਹੁਤ ਹੀ ਸਤਿਕਾਰਯੋਗ ਸਮੁੱਚੇ ਬੋਰਡ ਪਰਿਵਾਰ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਆਪ ਸਭ ਦੇ ਰੂਬਰੂ ਪੰਜਾਬ ਵਿੱਚ ਹੜ੍ਹਾਂ ਦੇ ਹਾਲਾਤਾਂ ਨੂੰ ਲੈ ਕੇ ਹੋਏ ਹਾਂ। ਆਪਾਂ ਸਾਰੇ ਜਾਣਦੇ ਹਾਂ ਕਿ ਪੰਜਾਬ ਦੇ ਤਕਰੀਬਨ ਸਾਰੇ ਇਲਾਕੇ ਹੜ੍ਹਾਂ ਦੀ ਮਾਰ ਹੇਠ ਆਏ ਹੋਏ ਨੇ, ਜਿਸ ਨਾਲ ਜਨਜੀਵਨ ਬਹੁਤ ਗਹਿਰੇ ਪੱਧਰ ਤੇ ਪ੍ਰਭਾਵਿਤ ਹੋਇਆ, ਜੋ ਕਿ ਸਾਰਿਆਂ ਲਈ ਚਿੰਤਾ ਦਾ ਵਿਸ਼ਾ ਬਣਿਆ ਹੋਇਆ। ਪਰ ਜਦੋਂ ਜਦੋਂ ਵੀ ਕੋਈ ਕੁਦਰਤੀ ਬਿਪਤਾ ਕਿਤੇ ਵੀ ਪਈ ਹੈ, ਤਾਂ ਆਪਾਂ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਹਮੇਸ਼ਾ ਮਦਦ ਭੇਜੀ ਹੈ। ਇਸ ਵਾਰੀ ਵੀ ਆਪਾਂ ਰਾਹਤ ਸਮੱਗਰੀ ਦੇ ਤੌਰ ਤੇ ਕੁਝ ਰਾਸ਼ਨ ਦੀਆਂ ਵਸਤੂਆਂ ਭੇਜਣ ਦਾ ਨਿਰਣਾ ਲਿਆ ਸੀ, ਪਰੰਤੂ ਜਦੋਂ ਐਨ ਜੀ ਓਜ਼ ਨਾਲ ਸੰਪਰਕ ਕੀਤਾ ਗਿਆ ਤਾਂ ਉਹਨਾਂ ਵੱਲੋਂ ਕਲੈਰੀਫਾਈ ਕੀਤਾ ਗਿਆ ਕਿ ਉਹਨਾਂ ਕੋਲੇ ਇਹੋ ਜਿਹੀ ਸਮੱਗਰੀ ਵਾਧੂ ਮਾਤਰਾ ਦੇ ਵਿੱਚ ਉੱਥੇ ਪਹੁੰਚ ਚੁੱਕੀ ਹੈ, ਸੋ ਇਹੋ ਜਿਹਾ ਕੁਝ ਭੇਜਣ ਦੀ ਜ਼ਰੂਰਤ ਨਹੀਂ ਹੈ। ਤਾਂ ਕੁਝ ਸੀਨੀਅਰ ਸਾਥੀਆਂ ਨਾਲ ਸਲਾਹ ਕਰਨ ਉਪਰੰਤ ਆਪਾਂ ਇਸ ਫੈਸਲੇ ਤੇ ਪਹੁੰਚੇ ਹਾਂ ਕਿ ਜਿਵੇਂ ਵੀ ਫਲੱਡਸ ਰਿਸੀਡ ਹੁੰਦੇ ਨੇ, ਤਾਂ ਉਸ ਤੋਂ ਬਾਅਦ ਜਿਹੜਾ ਅਗਲਾ ਫੇਜ਼ ਆਊਗਾ, ਜਿਹਦੇ ਵਿੱਚ ਜਨਜੀਵਨ ਨੂੰ ਮੁੜ ਲੀਹ ਤੇ ਲੈ ਕੇ ਆਉਣ ਦੀ ਲੋੜ ਹੋਏਗੀ, ਤਾਂ ਉਸ ਸਮੇਂ ਜਿਵੇਂ ਕੁਝ ਵਿਦਿਆਰਥੀਆਂ ਦੇ ਬੈਗ, ਉਹਨਾਂ ਦੀਆਂ ਬੁੱਕਸ, ਉਹਨਾਂ ਦੀਆਂ ਯੂਨੀਫਾਰਮਸ, ਆਉਣ ਵਾਲੀਆਂ ਸਰਦੀਆਂ ਨੂੰ ਦੇਖਦਿਆਂ ਹੋਇਆਂ ਠੰਡੇ ਮੌਸਮ ਲਈ ਕੰਬਲ, ਸਰਦੀਆਂ ਦੇ ਕੱਪੜੇ, ਜਾਂ ਜੇਕਰ ਕੋਈ ਇਸ ਸਮੇਂ ਦੌਰਾਨ ਬਿਮਾਰੀਆਂ ਫੈਲਦੀਆਂ ਨੇ, ਉਹਨਾਂ ਦੇ ਵਾਸਤੇ ਦਵਾਈਆਂ ਆਦਿ, ਆਪਾਂ ਉੱਦਾਂ ਦੀ ਸਮੱਗਰੀ ਲੋੜ ਦੇ ਅਨੁਸਾਰ ਭੇਜਾਂਗੇ। ਅੰਤ ਦੇ ਵਿੱਚ ਮੈਂ ਆਪ ਸਭ ਨੂੰ ਇੱਕ ਵਾਰੀ ਬੇਨਤੀ ਕਰਨੀ ਚਾਹੁੰਦੀ ਹਾਂ ਕਿ WhatsApp ਗਰੁੱਪਾਂ ਦੇ ਵਿੱਚ ਕਿਸੇ ਕਿਸਮ ਦੀਆਂ ਹੜ੍ਹਾਂ ਦੀਆਂ ਵੀਡੀਓਜ਼ ਨਾ ਪਾਈਆਂ ਜਾਣ, ਕਿਉਂਕਿ ਇਹਦੇ ਨਾਲ ਸਭ ਦੇ ਅੰਦਰ ਹੋਰ ਸਹਿਮ ਦਾ ਮਾਹੌਲ ਪੈਦਾ ਹੁੰਦਾ। ਉਹਦੇ ਨਾਲੋਂ ਬਿਹਤਰ ਹੈ ਕਿ ਆਪਾਂ ਸਾਰੇ ਰਲ ਕੇ ਪੰਜਾਬ ਅਤੇ ਪੰਜਾਬੀਆਂ ਲਈ ਅਰਦਾਸ ਕਰੀਏ ਕਿ ਜੋ ਬਿਪਤਾ ਆਪਣੇ ਦੇ ਆਪਣੇ ਸੂਬੇ ਦੇ ਉੱਪਰ ਪਈ ਹੋਈ ਹੈ, ਉਹ ਜਲਦ ਠੀਕ ਹੋਵੇ ਤੇ ਜਿਹੜਾ ਜਨਜੀਵਨ ਹੈ ਉਹ ਮੁੜ ਲੀਹਾਂ ਤੇ ਆਵੇ। ਧੰਨਵਾਦ ਜੀ।